ਸਿੱਧੂ ਸਾਹਿਬ ਸਾਡਾ ਗਾਣਾ ਲਾ ਕੇ ਨਾ, ਡਾਂਗ ਉੱਤੇ ਡੇਰਾ ਜੱਟ ਦਾ, ਕੋਈ ਆ ਕੇ ਮਾਈ ਦਾ ਲਾਲ ਟੱਕਰੇ। ਇਹ ਆਡੀਓ ਟੱਚ ਚੋਂ ਆਇਆ ਸੀ ਗਾਣਾ, ਕਾਲੇ ਨਿਜ਼ਾਮਪੁਰੀ ਦਾ ਲਿਖਿਆ ਸੀ। ਉਹ ਪਟਿਆਲੇ ਤੋਂ ਲਾ ਆ ਰਹੇ ਸੀ ਟਰੈਕਟਰ ਲੈ ਕੇ ਤੇ ਸਾਰੇ ਰਾਹ ਉਹ ਰੀਲਾਂ ਬਣਾ ਬਣਾ ਕੇ ਪਾਉਂਦਾ ਗਿਆ।
ਪਾ ਰਹੇ ਸੀ।
ਉਹ ਸਾਡੇ ਕੋਲ ਵੀ ਪਹੁੰਚ ਗਈ।
ਠੀਕ ਹੈ।
ਇਹਨਾਂ ਨੇ ਉਹ ਸ਼ੇਅਰ ਕਰਤੀ, ਲਾਈਕ ਕਰਤੀ।
ਆਪਣੇ ਪੇਜ ਤੇ।
ਪੇਜ ਤੇ ਪਾਤੀ। ਫਿਰ ਉਹ ਇੱਕ ਦਿਨ ਲੰਡੀ ਜੀਪ ਤੇ ਜਾ ਰਹੇ ਸੀ, ਉਹਦੇ ਉਹਨਾਂ ਨੇ ਗਾਣਾ ਲਾਇਆ ਸੀ ਟਾਈਮ ਟਪਾ ਮਿੱਤਰਾ।
ਮੋਹ ਘੱਟ ਕਰਦੀ।
ਹਾਂ, ਟਾਈਮ ਟਪਾ ਮਿੱਤਰਾ ਦੇ ਨਾਲ ਗਾ ਰਹੇ ਸੀ।
ਦੋਨੋਂ, ਹਾਂਜੀ।
ਤੇ ਮੋਹ ਘੱਟ ਕਰਦੀ ਜੀਜੇ ਦਾ। ਉਹ ਉਹਨਾਂ ਦੇ ਇੱਕ ਮਾਸੀ ਦਾ ਬੇਟਾ ਸੀਗਾ, ਉਹਨੇ ਫਿਰ ਸਾਨੂੰ ਸੁਨੇਹਾ ਦਿੱਤਾ ਵੀ ਬਾਈ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਇਹਨਾਂ ਨੂੰ ਰਸਤੇ 'ਚ ਆਖਿਆ, ਮੈਂ ਕਿਹਾ, ਗੁਲਸ਼ਨ, ਆਪਾਂ ਚੱਲੇ ਤਾਂ ਹੈਗੇ ਆ, ਤੇ ਜੇ ਉਹਨੇ ਬੁਲਾਇਆ ਨਾ ਆਪਾਂ ਨੂੰ ਚੱਜ ਨਾਲ, ਵੀ ਆਪਾਂ ਫਿਰ ਬੇਇੱਜ਼ਤੀ ਜੀ ਨਾ ਹੋ ਜਾਏ ਯਾਰ ਕਿਤੇ, ਵੀ ਉਹ ਤੇ ਅੱਜ ਕੱਲ੍ਹ ਦਾ ਕਲਾਕਾਰ ਹਾਂ, ਵੀ ਕਿਹੋ ਜਿਹਾ ਮਿਲੂਗਾ।
ਨਹੀਂ ਪਤਾ ਲੱਗਦਾ ਨਾ ਅੱਜ ਕੱਲ੍ਹ ਦੇ ਸੁਭਾਅ
ਇਹ ਕਹਿੰਦੇ ਚੱਲੋ ਤੇ ਸਹੀ, ਜਦੋਂ ਸੱਦਿਆ, ਵੀ ਜੇ ਨਾ ਚੱਜ ਨਾਲ ਬੁਲਾਉਣਗੇ ਆਪਾਂ ਮੁੜ ਆਵਾਂਗੇ। ਉਹ ਮੁੰਡਾ ਪਹਿਲਾਂ ਗਿਆ ਜਿਹਨੇ ਸਾਨੂੰ ਸੱਦਿਆ ਸੀ।
ਠੀਕ ਹੈ।
ਦਵਿੰਦਰ ਉਹਦਾ ਨਾਂ।
ਠੀਕ ਹੈ।
ਉਹ ਜਾ ਕੇ ਕਹਿੰਦਾ ਵੀ ਬਾਈ ਜੀ ਉਡੀਕ ਰਹੇ, ਆ ਜਾਓ। ਬਹੁਤ ਇਕੱਠ ਸੀ, ਮੇਲਾ ਲੱਗਿਆ ਪਿਆ ਗੇਟ ਤੇ। ਅਸੀਂ ਗਏ, ਸਾਨੂੰ ਗੇਟ ਖੁਲ੍ਹਾਇਆ, ਗਨਮੈਨ ਉਹਨਾਂ ਦੇ ਅੰਦਰ ਲੈ ਕੇ ਗਏ। ਮੰਮੀ ਡੈਡੀ ਕੋਲ ਅਸੀਂ ਜਾ ਕੇ ਬੈਠੇ। ਬਾਈ ਜੀ ਉਧਰੋਂ ਸ਼ੁਭਦੀਪ ਆਈ, ਸਾਫਾ ਬੰਨ੍ਹਿਆ ਉਹਨਾਂ ਦੇ ਸਿਰ ਤੇ, ਤੇ ਪੈਰੀਂ ਚੱਪਲ ਹੈ, ਕੈਪਰੀ,
ਪਜਾਮਾ ਪਾਇਆ,
ਸਿੰਗਰਾਂ ਵਾਲੀ ਕੋਈ ਗੱਲ ਨਹੀਂ, ਕੈਪਰੀ ਪਾਈ ਸੀ।
ਗੋਡਿਆਂ ਤੋਂ ਥੱਲੇ ਤੱਕ ਕੈਪਰੀ ਸੀ। ਉਹ ਆ ਕੇ ਬੈਠੇ, ਮਿਲੇ। ਬਾਈ ਜੀ, ਬਾਈ ਜੀ, ਬਾਪੂ ਨੂੰ ਹੱਸਣ ਲੱਗ ਗਏ, ਕਹਿੰਦੇ ਤੇਰੀ ਫੇਵਰੇਟ ਜੋੜੀ ਆ ਗਈ ਬਾਪੂ ਜੀ।
ਹਾਏ ਹਾਏ, ਕਿਆ ਬਾਤ ਹੈ।
ਕਹਿੰਦੇ ਬਾਪੂ ਤੂੰ ਬਹੁਤ ਗਾਣਾ ਸੁਣਦਾ ਹੁੰਦਾ ਸੀਗਾ ਬਾਈ ਜੀ ਹੋਣਾਂ ਦਾ, ਮੋਹ ਘੱਟ ਕਰਦੀ ਜੀਜੇ ਦਾ। ਹੱਸ ਕੇ ਕਹਿੰਦੇ ਬਾਪੂ ਕੋਈ ਗੱਲ ਵੀ ਗਈ ਮਾਸੀ ਨਾਲ ਕਿ ਗਾਣਾ ਹੀ ਸੁਣਦਾ ਹੁੰਦਾ ਸੀ? ਬੇਬੇ ਵੀ ਕੋਲ ਸੀ। ਅੱਛਾ। ਚੌੜ ਚ ਪੈ ਗਏ। ਫਿਰ ਮੇਰੇ ਨਾਲ ਦੁੱਖ ਸੁੱਖ ਕਰਨ ਲੱਗ ਗਏ, ਬਾਈ ਜੀ ਤੁਸੀਂ ਹੁਣ ਕਿਵੇਂ ਹੋ, ਕਿੱਥੇ ਰਹਿੰਦੇ ਹੋ? ਮੈਂ ਕਿਹਾ ਜੀ ਬਠਿੰਡੇ। ਕਹਿੰਦੇ ਤੁਹਾਡੇ ਤੇ ਪਰਚਾ ਹੋ ਗਿਆ ਸੀ। ਮੈਂ ਕਿਹਾ ਹਾਂਜੀ ਵੀਰੇ। ਕਦੋਂ ਗਏ? ਮੈਂ 2014 ਚ। ਕਹਿੰਦੇ ਉਦੋਂ ਤੇ ਮੇਰੇ ਪੱਲੇ ਹੀ ਕੱਖ ਨਹੀਂ ਸੀ, ਵੀ ਮੈਂ ਵੀ ਏਡੀ ਕੋਈ ਚੀਜ਼ ਨਹੀਂ ਸੀ, ਮੈਂ ਵੀ ਕੁਝ ਨਹੀਂ ਸੀ। ਬਾਈ ਕਦੇ ਰੱਬ ਮੁਸੀਬਤ ਨਾ ਪਾਵੇ, ਹੁਣ ਕਦੇ ਤੁਹਾਨੂੰ ਮੇਰੀ ਲੋੜ ਹੋਵੇ ਤੇ ਮੈਂ ਖੜ੍ਹਾ ਨਾਲ। ਸਾਨੂੰ ਬੜਾ ਹੌਸਲਾ ਹੋਇਆ।
ਪਹਿਲੀ ਮੁਲਾਕਾਤ।
ਪਹਿਲੀ ਮੁਲਾਕਾਤ ਚ।
ਵਾਹ, ਵਾਹ।
ਕਹਿੰਦੇ ਮੈਂ ਖੜ੍ਹਾ ਨਾਲ।